ਕਰਨਾ ਕਿਸ ਤੋਂ ਕੀ ਨਾ ਤੁਹਾਡਾ ਮੇਰਾ ਨਾਮ ਪ੍ਰਭਜੀਤ ਸਿੰਘ ਹੈ ਕਰਨਾਲ ਤੋਂ ਆਇਆ ਮੈਂ ਤੇ ਸ਼ਰਾਬ ਕੋ ਪੀਤੀ ਹੋਈ ਮੈਂ ਪੀਤੀ ਪੀਣਾ ਮੈਂ ਮੇਰੇ ਮਰਜੀ ਹੈ ਤਰਪਾਨ ਪਾ ਕੇ ਤਰਪਾਨ ਪੀਣਾ ਤਰਪਾਨ ਪਾ ਕੇ ਪੀਣਾ ਮੈਂ ਤਰਪਾਨ ਪਾਸ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਤਮੀਜ਼ੀयां ਕਰਦੇ ਤੇ ਗੁਰੂ ਮੇਰੇ ਆਖਾ ਉਹ ਵੀਡੀਓ ਬਣਾਓ ਗੁਰੂ ਮੇਰੇ ਆਖਾ ਉਹ ਬੋਲਣਾ ਜ਼ਿਆਦਾ ਹਾਂ ਬੋਲਣਾ ਐਡਾ ਮੁਸਕਰਿਆ ਤੁਸੀਂ ਅੰਦਰ ਗਏ ਸੀ ਸਾਰਾ ਕੁਝ ਕਰਕੇ ਆਇਆ ਮੈਂ ਅੰਦਰ ਨਹੀਂ ਦਰਬਾਰ ਸਾਹਿਬ ਨਹੀਂ ਗਿਆ ਹਾਂ ਉੱਥੇ ਨਹੀਂ ਗਿਆ ਮੈਂ ਅੰਦਰੋਂ ਸਾਰੇ ਪੀਤੀ ਆ ਮੈਂ ਸਾਰੇ ਪੀਤੀ ਹੈ ਪੀਤੀ ਸ਼ਰਾਬ ਜੀ ਹਾਂ ਪੀਤੀ ਕੀਤੀ ਮਾਹੁੰੀ ਕੀਤੀ ਐਕਸਟ ਵੀਤੀ ਮੈਂ ਕੱਲੇ ਆਇਓ ਨਹੀਂ ਮਹਾ ਕੱਲੇ ਆ ਮੈਂ ਬੱਚੇ ਨੇ ਦੋ ਮੁੰਡੇ ਨੇ ਦਰਵਾਜ਼ਾ ਆ ਕੇ ਸ਼ਰਾਬ ਪੀ ਕੇ ਆਏ ਮਜਾ ਹੁੰਦਾ ਅੰਦਰ ਨਹੀਂ ਗਿਆ ਅੰਦਰ ਚੱਲ ਆ ਤੇ ਫਿਰ ਵੀ ਤੁਹਾਨੂੰ ਬੜਿਆ ਕਿਉਂ ਫਿਰ ਅੰਦਰ ਜਿੱਤਣਾ ਨਾ ਫੜਿਆ ਨਾ ਵੀ ਕਿੱਥੋਂ ਦਾ ਆ ਮੈਂ ਕਰਨਾਲ ਦਾ ਕਰਨਾਲ ਤੋਂ ਆਇਓ ਕਿੰਨੇ ਦਿਨ ਹੋ ਗਏ ਇੱਥੇੋਂ ਆਪਾਂ ਥਾਂ ਲਿਆ ਹੈ 3 ਮਹੀਨੇ ਹੋ ਗਏ ਆਪਾਂ ਥਾਂ ਲਿਆ 19-20 ਅਗਸਤ ਦੇ ਵਿੱਚ